ਇਹਦੀ ਨੀਂਹ ਜੇਕਰ ਮੈਂ ਗੱਲ ਕਰਾਂ, ਬਾਪੂ ਕਰਤਾਰ ਸਿੰਘ ਧਾਲੀਵਾਲ ਜਿਹੜੇ ਹੋਏ ਨੇ, ਉਹਨਾਂ ਦਾ ਜੀਵਨ ਹੈ ਜਿਹੜਾ, ਕਿਹੋ ਜਿਹਾ ਜੀਵਨ ਸੀਗਾ, ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਹੈਗਾ ਆਪਣਾ ਜੀਵਨ ਗੁਜ਼ਾਰਿਆ, ਜਿਹਦੀ ਨੀਂਹ ਹੈ ਜਿਹੜੀ ਅੱਗੇ ਇੰਨੀ ਮਜ਼ਬੂਤ।
ਤੁਸੀਂ ਸਾਹਿਬ ਦੇਖੋ, ਇਹ ਸਾਰਾ ਗੁਰੂ ਗੁਰੂ ਨਾਨਕ ਦੇਵ ਕਰਦਾ, ਬਾਬਾ ਨਾਨਕ ਦੇਵ ਕਰਦਾ। ਉਹ ਬਹੁਤ ਹੀ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਉਪਾਸਕ ਸੀਗੇ ਤੇ ਬਹੁਤ ਗਰੀਬੀ ਚੋਂ ਉੱਠ ਕੇ ਉਹਨਾਂ ਨੇ ਫੌਜ 'ਚ ਭਰਤੀ ਹੋਏ, ਫੌਜ 'ਚ ਆਪਣੀ ਨੌਕਰੀ ਕਰੀ, ਬਹੁਤ ਬੜਾ ਨਾਮਣਾ ਖੱਟਿਆ, ਤਰੱਕੀਆਂ ਲਈਆਂ, I D S M Bahadur ਹੋਏ। ਉਹਨਾਂ ਦਾ ਇਹ ਇੱਕ ਇਹ ਕਹਿ ਲਈਏ ਵੀ ਉਹਨਾਂ ਨੂੰ ਸ਼ੌਕ ਹੀ ਸੀਗਾ ਕਿ ਮੈਂ ਸੇਵਾ ਕਰਨੀ ਹੈ, ਬਾਬੇ ਨਾਨਕ ਨੇ ਬਖਸ਼ਿਸ਼ ਕੀਤੀ ਹੈ, ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ।
ਜੀ। ਇਸ ਤਰ੍ਹਾਂ ਦਾ ਆਪਣੇ ਬੱਚਿਆਂ ਨੂੰ ਜਾਂ ਸਮਾਜ ਨੂੰ ਕਿਸ ਤਰ੍ਹਾਂ ਦੀ ਸੇਧ ਦਿੰਦੇ ਸੀਗੇ ਕਿ ਕਿਸ ਤਰ੍ਹਾਂ ਸਾਨੂੰ ਜੀਵਨ ਜਿਉਣਾ ਚਾਹੀਦਾ?
ਸਾਡੇ ਲਈ ਉਹਨਾਂ ਦਾ ਹੁਕਮ ਸੀਗਾ, ਜੋ ਉਹਨਾਂ ਨੇ ਮੂੰਹ ਚੋਂ ਲਫ਼ਜ਼ ਕੱਢਤਾ ਸਾਡੇ ਲਈ ਕਾਨੂੰਨ ਸੀ ਉਹ। ਤੇ ਜੇ ਤਾਂ ਕੋਈ ਜਾਇਜ਼ ਗੱਲ ਹੈ, ਉਹਨੂੰ ਉਹਨਾਂ ਨਾ ਨਹੀਂ ਸੀ, ਜੋ ਮਰਜ਼ੀ ਕਹਿ ਦਈਏ ਅਸੀਂ।
ਹੂੰ।
ਜੇ ਨਜਾਇਜ਼ ਅਸੀਂ ਚੁਆਨੀ ਵੱਧ ਮੰਗ ਲਈ ਤਾਂ ਚੁਆਨੀ ਵੀ ਨਹੀਂ ਦੇਣੀ ਉਹਨਾਂ ਨੇ।
ਸੋ ਰੱਖੜਾ ਪਰਿਵਾਰ ਸਮਾਜ ਸੇਵੀ ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਭਾਵੇਂ ਪੰਜਾਬ ਦੇ ਅੰਦਰ ਹੜ੍ਹ ਆਏ ਹੋਣ, ਭਾਵੇਂ ਕਿਸਾਨੀ ਅੰਦੋਲਨ ਦੀ ਗੱਲ ਹੋਵੇ, ਜਦੋਂ ਵੀ ਪੰਜਾਬ ਦੇ ਉੱਤੇ ਕੋਈ ਬਿਪਤਾ ਪਈ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਲੋਕ ਪੰਜਾਬ ਲਈ ਖੜ੍ਹਦੇ ਨੇ ਉਹਨਾਂ ਚੋਂ ਇੱਕ ਹੈ ਰੱਖੜਾ ਪਰਿਵਾਰ। ਸੋ ਜਿਨ੍ਹਾਂ ਨੇ ਪੰਜਾਬ ਨੂੰ ਹਮੇਸ਼ਾ ਹੀ ਪੰਜਾਬ ਦੇ ਲਈ ਖੜ੍ਹੇ ਨੇ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਸੋ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ, ਉਹਨਾਂ ਦੇ ਪੁੱਤਰ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਤੇ ਉਹਨਾਂ ਦੇ ਭਰਾਵਾਂ ਦੀ ਜੇਕਰ ਗੱਲ ਕਰੀਏ ਤਾਂ ਇੱਕ ਸਮਾਜ ਸੇਵੀ ਪਰਿਵਾਰ ਦੇ ਵਿੱਚੋਂ ਜਾਣੇ ਜਾਂਦੇ ਨੇ, ਜਿਨ੍ਹਾਂ ਨੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਦੇ ਨਾਲ ਪੂਰੀ ਦੁਨੀਆ ਦੇ ਅੰਦਰ ਅੱਜ ਜਿਹੜਾ ਉਹਨਾਂ ਦਾ ਬਿਜ਼ਨਸ ਹੈ ਜਿਹੜਾ ਉਹ ਵਧਿਆ ਫੁੱਲਿਆ ਹੋਇਆ ਹੈ। ਸੋ ਅਕਾਲ ਪੁਰਖ ਦੀ ਬੜੀ ਕਿਰਪਾ ਹੈ। ਸੋ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਦੀ ਜਿਹੜੀ ਉਨੱਤੀਵੀਂ ਬਰਸੀ ਹੈ ਜਿਹੜੀ ਪਰਿਵਾਰ ਵੱਲੋਂ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ, ਉਸ ਸੰਬੰਧੀ ਜਾਣਕਾਰੀ ਦੇਣ ਲਈ ਸਾਡੇ ਨਾਲ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਮੌਜੂਦ ਨੇ। ਰੱਖੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ, thank you ਜੀ।
ਤੇ ਰੱਖੜਾ ਸਾਹਿਬ, ਜਿਹੜਾ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਆਪ ਜੀ ਦੇ ਪਿਤਾ ਜੀ ਜਿਹੜੇ ਇੱਕ ਸਮਾਜ ਸੇਵੀ ਸੀਗੇ, ਉਹਨਾਂ ਦੀ ਸਭ ਤੋਂ ਪਹਿਲਾਂ ਸ਼ਾਰਟ 'ਚ ਇਹ ਦੱਸਿਓ ਜਿਹੜੀ ਬਰਸੀ ਹੈ ਉਹ ਕਦੋਂ ਤੇ ਕਿਵੇਂ ਜਿਹੜੀ ਹੈਗੀ ਆ ਮਨਾਈ ਜਾ ਰਹੀ ਹੈ?
ਬਹੁਤ ਹੀ ਸਤਿਕਾਰ ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਸੂਬੇਦਾਰ ਕਰਤਾਰ ਸਿੰਘ ਦੀ ਬਰਸ ਉਨੱਤੀਵੀਂ ਬਰਸੀ ਸੋਲਾਂ ਤਰੀਕ ਨੂੰ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਮਨਾਈ ਜਾਣੀ ਹੈ ਤੇ ਗੁਰੂ ਕਾ ਲੰਗਰ ਅਟੁੱਟ ਵਰਤੂਗਾ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਆ ਕੇ ਦਰਸ਼ਨ ਵੀ ਦੇਣੇ ਨੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਆਪਣੇ ਘਰ ਹੀ ਨਾਭਾ ਪਟਿਆਲਾ ਰੋਡ ਦੇ ਉੱਤੇ ਤੇ ਇਹ ਬਰਸੀ ਮਨਾਈ ਜਾਂਦੀ।
ਤੇ ਰੱਖੜਾ ਸਾਹਿਬ, ਜੇਕਰ ਗੱਲ ਕਰੀਏ ਜਿਵੇਂ ਤੁਹਾਡਾ ਪਰਿਵਾਰ ਇੱਕ ਭਾਵੇਂ ਦਿੱਲੀ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਜਿਵੇਂ ਹੜ੍ਹਾਂ ਨਾਲ ਵੀ ਪਿੱਛੇ ਜਿਹੜਾ ਕਾਫੀ ਤੁਸੀਂ ਨੇ ਜਿਹੜਾ ਲੋਕਾਂ ਦੀ ਮਦਦ ਕਰੀ ਹੈ। ਇਹਦੀ ਨੀਂਹ ਜੇਕਰ ਮੈਂ ਗੱਲ ਕਰਾਂ, ਬਾਪੂ ਕਰਤਾਰ ਸਿੰਘ ਧਾਲੀਵਾਲ ਜਿਹੜੇ ਹੋਏ ਨੇ, ਉਹਨਾਂ ਦਾ ਜੀਵਨ ਹੈ ਜਿਹੜਾ ਕਿਹੋ ਜਿਹਾ ਜੀਵਨ ਸੀਗਾ, ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਹੈਗਾ ਆਪਣਾ ਜੀਵਨ ਗੁਜ਼ਾਰਿਆ, ਜਿਹਦੀ ਨੀਂਹ ਹੈ ਜਿਹੜੀ ਅੱਗੇ ਇੰਨੀ ਮਜ਼ਬੂਤ ਹੈ?
ਸੋਹੀ ਸਾਹਿਬ ਦੇਖੋ, ਇਹ ਸਾਰਾ ਗੁਰੂ ਗੁਰੂ ਨਾਨਕ ਦੇਵ ਕਰਦਾ, ਬਾਬਾ ਨਾਨਕ ਦੇਵ ਕਰਦਾ। ਉਹ ਬਹੁਤ ਹੀ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਉਪਾਸਕ ਸੀਗੇ ਅਤੇ ਬਹੁਤ ਗਰੀਬੀ 'ਚੋਂ ਉੱਠ ਕੇ ਉਹਨਾਂ ਨੇ ਫੌਜ 'ਚ ਭਰਤੀ ਹੋਏ, ਫੌਜ 'ਚ ਆਪਣੀ ਨੌਕਰੀ ਕਰੀ, ਬਹੁਤ ਵੱਡਾ ਨਾਮਣਾ ਖੱਟਿਆ, ਤਰੱਕੀਆਂ ਲਈਆਂ, I D S M Bahadur ਹੋਏ। ਪਰ ਜਿਹੜੀ ਉਹਨਾਂ ਦੀ ਪਹਿਲੀ ਚਾਰ ਤਿੰਨ ਚਾਰ ਸਾਲ ਦੀ ਤਨਖਾਹ ਸੀ, ਉਹਦੇ ਵਿੱਚੋਂ ਉਹਨਾਂ ਨੇ ਮੰਡੌੜ ਨੂੰ ਜਾਂਦਾ ਰਸਤਾ ਜਿੱਥੇ ਲੋਕਲੋਂ ਮੰਡੌੜ ਨੂੰ ਜਾਂਦਾ, ਉੱਥੇ ਇੱਕ ਕੋਠਾ ਬਣਵਾਇਆ, ਇੱਕ ਟੂਈ ਲਵਾਈ, ਇੱਕ ਬੰਦਾ ਪਾਣੀ ਬਿਠਾ ਪਿਲਾਉਣ ਵਾਲਾ ਬਿਠਾਇਆ ਉੱਥੇ।
ਜੀ।
ਅਤੇ ਉਹ ਤੋਂ ਬਾਅਦ ਦੇ ਵਿੱਚ ਜਦੋਂ ਫੌਜ ਤੋਂ ਵਿੱਚੋਂ ਵਾਪਸ ਆ ਗਏ, ਉਦੋਂ ਨਾਭੇ ਤੁਸੀਂ ਰਹਿਣ ਵਾਲੇ ਹੋ, ਨਾਭੇ ਦੇ ਵਿੱਚ ਸਕੂਲ 'ਚ ਗਏ ਤਾਂ ਉੱਥੇ ਵੀ ਪੂਰਾ ਬਲਾਕ ਬਣਵਾ ਤਾ ਉਹਨਾਂ ਨੇ, ਕਿਉਂਕਿ ਉੱਥੇ ਸਕੂਲ ਸਰਕਾਰੀ ਸਕੂਲ ਦੇ ਵਿੱਚ ਬਲਾਕ ਨਹੀਂ ਸੀ, ਘੱਟ ਬਣਿਆ ਸੀਗਾ। ਜਿੱਥੇ ਉੱਥੇ ਖੇਡਾਂ 'ਚ ਗਏ, ਹੋਰ ਗਏ, ਇਹ ਹਸਪਤਾਲ ਬਣਿਆ ਹੋਇਆ, ਉਦੋਂ ਆ ਗਏ, ਉੱਥੇ ਵੀ ਚਾਲੀ ਲੱਖ ਰੁਪਏ ਦਿੱਤਾ ਸੀ ਉਹਨਾਂ ਨੇ। ਪੀ ਪੀ ਐਸ ਦੇ ਵਿੱਚ ਵੀ ਚਾਲੀ ਲੱਖ ਰੁਪਏ ਦਿੱਤਾ ਸੀਗਾ। ਮੇਰਾ ਖਿਆਲ ਹੈ ਵੀ ਸਾਡੇ ਏਰੀਏ ਦਾ ਕੋਈ ਗੁਰਦੁਆਰਾ ਸਾਹਿਬ ਇਹੋ ਜਿਹਾ ਨਹੀਂ ਹੈ, ਕੋਈ ਪਿੰਡ ਇਹੋ ਜਿਹਾ ਜਿੱਥੇ ਟੂਰਨਾਮੈਂਟ 'ਤੇ ਨਾ ਗਏ ਹੋਣ, ਕੋਈ ਸਕੂਲ ਇਹੋ ਜਿਹਾ ਨਹੀਂ ਜਿੱਥੇ ਨਾ ਗਏ ਹੋਣ। ਉਹ ਹਰ ਜਗ੍ਹਾ ਦੇ ਉੱਤੇ ਉਹਨਾਂ ਦਾ ਬਲ ਇਸ਼ਕ ਸੀ, ਆਪਾਂ ਇਹ ਗੱਲ ਕਹਿ ਲਈਏ। ਸਿਆਲ ਦੇ ਵਿੱਚ ਉਹਨਾਂ ਨੇ ਪੰਜ ਸੱਤ ਲੱਖ ਰੁਪਏ ਦੇ ਕੰਬਲ ਲਿਆ ਕੇ ਵੰਡੇ ਨੇ, ਪਰ ਵੰਡੇ ਕਿਵੇਂ ਨੇ? ਸਵੇਰੇ ਚਾਰ ਵਜੇ ਉੱਠਣਾ, ਜਿਹੜੇ ਲੋਕ ਫੁੱਟਪਾਥ 'ਤੇ ਪਏ ਨੇ ਉਹਨਾਂ ਦੇ ਉੱਤੇ ਪਾਏ ਹੋਣੇ ਨੇ, ਜਿਹੜੇ ਲੋਕ ਮੰਦਿਰ 'ਚ ਬੈਠੇ ਨੇ ਮੰਦਿਰ 'ਚ ਉੱਤੇ ਪਾਏ ਹੋਣੇ ਨੇ, ਗੁਰਦੁਆਰਾ ਸਾਹਿਬ 'ਚ ਗਏ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਲੋਕਾਂ ਦੇ ਉੱਤੇ ਪਾਏ ਹੋਣੇ ਨੇ। ਸੋ ਉਹਨਾਂ ਦਾ ਇਹ ਇੱਕ ਇਹ ਕਹਿ ਲਈਏ ਵੀ ਉਹਨਾਂ ਨੂੰ ਸ਼ੌਕ ਹੀ ਸੀਗਾ ਕਿ ਮੈਂ ਸੇਵਾ ਕਰਨੀ ਹੈ, ਬਾਬੇ ਨਾਨਕ ਨੇ ਬਖਸ਼ਿਸ਼ ਕੀਤੀ ਹੈ, ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਤਾਂ ਮੈਂ ਇਹ ਸੇਵਾ ਕਰਨੀ ਹੈ।
ਜੀ
ਅਖੀਰ ਤੱਕ ਉਹ ਇਹੀ ਕਰਦੇ ਰਹੇ ਨੇ। ਸੋ
ਜਿਵੇਂ ਨੌਕਰੀ ਕਰਦੇ ਰਹੇ ਰੱਖੜਾ ਸਾਹਿਬ, ਪਹਿਲਾਂ ਨੌਕਰੀ ਕੀਤੀ, ਉਸ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਨੇ ਜੀਵਨ ਆਪਣਾ ਗੁਜ਼ਾਰਿਆ ਜੀ?
ਦੇਖੋ, ਜੇ ਨੌਕਰੀ ਕੀਤੀ, ਨੌਕਰੀ ਦੇ ਵਿੱਚ ਵੀ ਬਹੁਤ ਉੱਪਰ, ਸੈਕਿੰਡ ਵਰਲਡ ਵਾਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ, ਮੈਡਲ ਲਏ ਅਤੇ ਬਹੁਤ ਵੱਡੇ ਮਤਲਬ ਲੜਾਈ 'ਚ ਵੀ ਪੂਰਾ ਅਤੇ ਗੇਮਜ਼ ਦੇ ਵਿੱਚ ਵੀ ਬਾਈ ਸਾਲ ਬੈਸਟ ਐਥਲੀਟ ਰਹੇ। ਜੇ ਖੇਤੀ ਕਰੀ, ਉਹ ਐਥਲੀਟ ਸੀਗੇ ਜੀ, ਸੌ ਮੀਟਰ ਭੱਜਦੇ ਸੀਗੇ, ਪੰਜ ਮੀਲ ਦੀ ਰੇਸ ਵੀ ਕਰਦੇ ਸੀਗੇ ਅਤੇ ਹੰਡਰਡ ਮੀਟਰ ਵੀ ਕਰਦੇ ਸੀਗੇ।
ਕਿ ਕਿ ਕਿਹੜੀ ਗੇਮ 'ਚ ਜੀ? ਜੀ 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 ਜੀ
ਅਤੇ ਉਹਦੇ ਨਾਲ ਜੇ ਖੇਤੀ ਕਰੀ, ਖੇਤੀ ਵੀ ਪੈਪਸੂ 'ਚੋਂ ਇੱਕ ਨੰਬਰ 'ਤੇ ਕਣਕ ਕੱਢੀ, ਤਰਤਾਲੀ ਮਣ ਪੱਕੀ ਕਣਕ ਕੱਢੀ ਸੀਗੀ।
ਜੀ।
ਅਤੇ ਪੂਰੀ ਐਗਰੀਕਲਚਰ ਡਿਪਾਰਟਮੈਂਟ ਨਾਲ ਮਿਲ ਕੇ ਐਨ ਖੇਤੀ ਵੀ ਟੌਪ ਦੀ ਕੀਤੀ ਸੀਗੀ।
ਜੀ।
ਸੋ ਜੋ ਵੀ ਕੰਮ ਕੀਤਾ ਉਹਨਾਂ ਨੇ, ਕਿਤੇ ਇਹ ਨਹੀਂ ਕੀਤਾ ਵੀ ਮੈਂ ਸੈਕਿੰਡ ਕੰਮ ਕਰਨਾ, ਅਤੇ ਐਨ ਅੱਗੇ ਲਾ ਕੇ ਕੰਮ ਕੀਤਾ।
ਅਤੇ ਜਿਹੜਾ ਹੈਗਾ ਉਸ ਤੋਂ ਬਾਅਦ ਜਿਵੇਂ ਤੁਹਾਡੇ ਤੁਸੀਂ ਬੜੀ ਉਹਨਾਂ ਦੀ ਜਿਹੜੀ ਸੰਗਤ ਕੀਤੀ ਹੈ, ਕਿਸ ਤਰ੍ਹਾਂ ਦਾ ਆਪਣੇ ਬੱਚਿਆਂ ਨੂੰ ਜਾਂ ਸਮਾਜ ਨੂੰ ਕਿਸ ਤਰ੍ਹਾਂ ਦੀ ਸੇਧ ਦਿੰਦੇ ਸੀਗੇ ਕਿ ਕਿਸ ਤਰ੍ਹਾਂ ਸਾਨੂੰ ਜੀਵਨ ਜਿਉਣਾ ਚਾਹੀਦਾ?
ਦੇਖੋ, ਸੁਭਾਅ ਉਹਨਾਂ ਦਾ ਸਖਤ ਸੀ।
ਹੂੰ
ਸਾਡੇ ਲਈ ਉਹਨਾਂ ਦਾ ਹੁਕਮ ਸੀਗਾ, ਜੋ ਉਹਨਾਂ ਨੇ ਮੂੰਹ ਚੋਂ ਲਫ਼ਜ਼ ਕੱਢਤਾ ਸਾਡੇ ਲਈ ਕਾਨੂੰਨ ਸੀ ਉਹ।
ਹੂੰ।
ਤੇ ਜੇ ਤਾਂ ਕੋਈ ਜਾਇਜ਼ ਗੱਲ ਹੈ, ਉਹਨੂੰ ਉਹਨਾਂ ਨਾ ਨਹੀਂ ਸੀ, ਜੋ ਮਰਜ਼ੀ ਕਹਿ ਦਈਏ ਅਸੀਂ।
ਹੂੰ।
ਜੇ ਨਜਾਇਜ਼ ਅਸੀਂ ਚੁਆਨੀ ਵੀ ਵੱਧ ਮੰਗ ਲਈ ਤਾਂ ਚੁਆਨੀ ਵੀ ਨਹੀਂ ਦੇਣੀ ਉਹਨਾਂ ਨੇ।
ਜੀ।
ਸੋ ਦਰਸ਼ਨ ਨੇ ਬੜਾ ਜ਼ੋਰ ਲਾਇਆ, ਬਾਪੂ ਜੀ ਮੈਂ ਅਮਰੀਕਾ ਸੈਰ ਕਰਨ ਜਾਣਾ। ਉਹ ਕਹਿੰਦੇ ਨਾ, ਸੈਰ ਕਰਨ ਨੂੰ ਤੇਰੀ ਬਥੇਰੀ ਉਮਰ ਹੈ।
ਹੂੰ।
ਜਦੋਂ ਉਹਨੇ ਕਿਹਾ ਮੈਂ ਪੜ੍ਹਨ ਖਾਤਰ ਜਾਣਾ, ਫਿਰ ਉਹ ਕਹਿੰਦਾ ਵੀ ਠੀਕ ਹੈ, ਪੜ੍ਹਨ ਖਾਤਰ ਚਲਿਆ ਜਾ, ਫਿਰ ਜੋ ਤੇਰਾ ਖਰਚਾ ਆਊਗਾ ਮੈਂ ਕਰੂੰਗਾ।
ਹੂੰ। ਜੀ। ਜੀ।
ਸੋ ਜਾਇਜ਼ ਗੱਲ ਖਾਤਰ ਕਦੇ ਉਹਨਾਂ ਨੇ ਸਾਨੂੰ ਨਾ ਨਹੀਂ ਸੀ ਕਹੀ।
ਹੂੰ।
ਤੇ ਜੇ ਕਿਤੇ ਗਲਤੀ ਕਰਦੇ ਸੀ, ਸਜ਼ਾ ਵੀ ਨਾਲ ਦੀ ਨਾਲ ਹੀ, ਲੈ ਵੀ ਸੌ ਮੀਟਰ ਭੱਜ ਕੇ ਆ, ਦੋ ਸੌ ਮੀਟਰ ਭੱਜ ਕੇ ਆ, ਲੱਤਾਂ ਉੱਪਰ ਕਰਕੇ ਖੜ੍ਹਾ ਹੋ ਜਾ।
ਹੂੰ। ਹੂੰ।
ਤੇ ਮਤਲਬ ਜੋ ਡਿਸੀਜਨ ਕਰਨਾ ਉਹ ਲਾਸਟ ਤੱਕ ਉਹਨਾਂ ਦਾ ਇਹੀ ਰਿਹਾ। ਜੇ ਆਪਣੇ ਮਨ 'ਚ ਬਣਾ ਕੇ ਬਾਗੇ ਮੈਂ ਫਲਾਣੇ ਸਕੂਲ ਚੱਲਿਆ, ਮੈਂ ਉੱਥੇ ਵੀਹ ਹਜ਼ਾਰ ਦੇਣਾ, ਤੇ ਕਈ ਵਾਰ ਕਹਿੰਦੇ ਨਾ ਉਹਨਾਂ ਨੌਵੇਂ ਬਾਪੂ ਜੀ, ਸਾਰੇ ਬਾਪੂ ਜੀ ਕਹਿੰਦੇ ਸੀਗੇ, ਬਾਪੂ ਜੀ ਆਹ ਵੀਹ ਹਜ਼ਾਰ ਨਹੀਂ ਇੱਕੀ ਹਜ਼ਾਰ ਕਰ ਦਈਏ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਇੱਕੀ ਹਜ਼ਾਰ ਕਰ ਦਿੰਦੇ ਆ, ਪਰ ਫਿਰ ਹਜ਼ਾਰ ਤੂੰ ਕੱਢ।
ਹੂੰ।
ਮੈਂ ਆਪਣਾ ਮਨ ਬਣਾ ਕੇ ਆਇਆ, ਮੈਂ ਵੀਹ ਹਜ਼ਾਰ ਦੇਣਾ।
ਹੂੰ।
ਸੋ ਜੋ ਮਨ ਸੀ, ਕਦੇ ਲੇਟ ਨਹੀਂ ਸੀ ਜਾਂਦੇ ਕਿਤੇ ਫੰਕਸ਼ਨ ਦੇ ਉੱਤੇ।
ਜੀ।
ਕਈ ਵਾਰ ਅਸੀਂ ਕਹਿਣਾ ਵੀ ਬਾਪੂ ਜੀ ਉਹ ਤਿਆਰ ਨਹੀਂ ਹੋਣੇ, ਉਹ ਕਹਿੰਦੇ ਉਹ ਤਿਆਰ ਹੋਣ ਜਾਂ ਨਾ ਹੋਣ, ਮੈਂ ਕਿਸੇ ਪਿੱਛੇ ਆਪਣੀ ਆਦਤ ਨਹੀਂ ਵਿਗਾੜਨੀ, ਮੈਂ ਟਾਈਮ ਸਿਰ ਜਾਣਾ, ਇੱਕ ਫੰਕਸ਼ਨ ਤੋਂ ਵੱਧ ਨਹੀਂ ਜਾਣਾ।
ਹੂੰ। ਹੂੰ। ਡਿਸਪਲਿਨ ਤਰੀਕੇ ਨਾਲ।
ਡਿਸਿਪਲਿਨ ਜੋ ਫੌਜ ਦੇ ਡਿਸਿਪਲਿਨ ਸੀਗਾ, ਸਵੇਰੇ ਚਾਰ ਵਜੇ ਉੱਠ ਕੇ ਤਿਆਰ ਤੁਰ ਹੋ ਕੇ ਬਾਬੇ ਨਾਨਕ ਦਾ ਨਾਮ ਲੈ ਕੇ ਤੇ ਫਿਰ ਕਿਤੇ ਹੋਰ ਜਾਣਾ।
ਹੂੰ। ਸੋ ਰੱਖੜਾ ਸਾਹਿਬ, ਜਿਹੜੇ ਹੁਣ ਕੱਲ੍ਹ ਨੂੰ ਨੇ ਅਖੰਡ ਪਾਠ ਸਾਹਿਬ ਜਿਹੜੇ ਹੈਗੇ ਨੇ ਉਹ ਆਰੰਭ ਹੋ ਜਾਣੇ ਨੇ, ਅੱਗੇ ਭੋਗ ਨੂੰ ਲੈ ਕੇ ਕਿਸ ਤਰ੍ਹਾਂ ਪੂਰਾ ਡਿਟੇਲ 'ਚ ਥੋੜ੍ਹਾ ਜਿਹਾ ਦੁਬਾਰਾ ਵੇਰਵਾ ਜ਼ਰੂਰ ਦੱਸਿਓ।
ਦੇਖੋ, ਕੱਲ੍ਹ ਨੂੰ ਚੌਦਾਂ ਤਰੀਕ ਨੂੰ ਮਹਾਰਾਜ ਸਾਹਿਬ ਪ੍ਰਕਾਸ਼ ਕਰਾਂਗੇ, ਤਕਰੀਬਨ ਦਸ ਵਜੇ ਮਹਾਰਾਜ ਸਾਹਿਬ ਪ੍ਰਕਾਸ਼ ਕਰਾਂਗੇ ਤੇ ਫਿਰ ਬਾਣੀ ਸੁਣਾਂਗੇ ਬੈਠ ਕੇ।
ਹੂੰ। ਹੂੰ।
ਤੇ ਸੋਲਾਂ ਤਰੀਕ ਨੂੰ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਭੋਗ ਪਾਏ ਜਾਣਗੇ, ਗੁਰੂ ਦਾ ਲੰਗਰ ਟੁੱਟ ਵਰਤੂਗਾ।
ਜੀ।
ਮੈਂ ਸਾਰੀ ਸੰਗਤ ਨੂੰ ਹੱਥਾਂ ਕੇ ਬੇਨਤੀ ਹੈ ਕਿ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ, ਕਿਉਂਕਿ ਉਹਨਾਂ ਨੇ ਕਦੇ ਵੀ, ਉਹਨਾਂ ਦਾ ਇਹ ਸ਼ੌਕ ਹੁੰਦਾ ਸੀ ਵੀ ਆ ਫਲਾਣੇ ਪਿੰਡ ਨੂੰ ਸਾਰਿਆਂ ਨੂੰ ਬੁਲਾ ਕੇ ਪ੍ਰਸ਼ਾਦਾ ਪਾਣੀ ਛਕਾਉਣਾ।
ਜੀ।
ਤੇ ਕਦੇ ਵੀ ਉਹਨਾਂ ਕੋਲੋਂ ਬੰਦਾ ਕੋਈ ਜੇ ਕਿਤੇ ਕੋਈ ਕਈ ਵਾਰ ਕਹਿੰਦੇ ਸੀ ਵੀ ਨਹੀਂ ਮੈਂ ਛਕਣਾ ਨਹੀਂ ਜੀ, ਮੈਂ ਖਾ ਕੇ ਆਇਆ ਜੀ, ਉਹ ਇਸ ਗੱਲ ਤੋਂ ਨਾਰਾਜ਼ ਹੁੰਦੇ ਸੀ।
ਹੂੰ। ਜੀ।
ਉਹ ਉਹਨਾਂ ਦਾ ਮਨ 'ਚ ਹੁੰਦਾ ਸੀ ਵੀ ਜਿਹੜਾ ਬੰਦਾ ਆਇਆ ਹੈ ਪ੍ਰਸ਼ਾਦਾ ਪਾਣੀ ਉਹਨੂੰ ਛਕਾ ਕੇ ਜਾਣਾ।
ਹੂੰ।
ਆਹ ਸਾਡੇ ਸ਼ੂਗਰ ਮਿਲ ਸੀ, ਦੋ ਦੋ ਹਜ਼ਾਰ ਬੰਦੇ ਨੂੰ ਰੋਟੀ ਜਾ ਕੇ ਆਪ ਖਵਾ ਕੇ ਆਉਣੀ, ਚਾਹ ਪਿਆਉਣੀ ਸਾਰਿਆਂ ਨੂੰ, ਕਿਉਂਕਿ ਉਦੋਂ ਨਾ ਕੋਈ ਢਾਬੇ ਹੁੰਦੇ ਸੀ ਨਾ ਕੁਛ ਹੋਰ ਹੁੰਦਾ ਸੀਗਾ, ਸਿਆਲ ਦੇ ਦਿਨ ਹੁੰਦੇ ਸੀਗੇ।
ਹੂੰ। ਹੂੰ। ਜੀ। ਜੀ।
ਪਰ ਇਹ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰਿਆਂ ਨੂੰ ਕਿ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ।
ਸੋ ਇਹ ਸੀਗੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਨੇ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਜਿਨ੍ਹਾਂ ਦੀ ਉਨੱਤੀਵੀਂ ਬਰਸੀ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ, ਉਸ ਦੇ ਸੰਬੰਧੀ ਜਿੱਥੇ ਜਾਣਕਾਰੀ ਦਿੱਤੀ ਹੈ, ਉੱਥੇ ਸਮੂਹ ਸੰਗਤ ਨੂੰ ਅਪੀਲ ਵੀ ਕੀਤੀ ਹੈ। ਇਹ ਗੱਲ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਅੱਜ ਦੀ Politics ਦੇ ਵਿੱਚ ਜਿੱਥੇ ਜ਼ਿਆਦਾਤਰ ਜਿਹੜੇ ਪੋਲੀਟੀਸ਼ਨ ਨੇ, ਕਿਤੇ ਨਾ ਕਿਤੇ ਇਹ ਗੱਲ ਕਹਿੰਦਿਆਂ ਨੂੰ ਦੁੱਖ ਜ਼ਰੂਰ ਮਹਿਸੂਸ ਹੁੰਦਾ ਕਿ ਜ਼ਿਆਦਾਤਰ ਪੋਲੀਟੀਸ਼ਨਾਂ ਨੇ ਪੰਜਾਬ ਦੇ ਅੰਦਰ ਜਿਹੜੀ ਆਪਣੀ ਸਹੀ ਜ਼ਿੰਮੇਵਾਰੀ ਨਹੀਂ ਨਿਭਾਈ, ਪਰੰਤੂ ਇਸ ਪਰਿਵਾਰ ਵੱਲੋਂ ਜਿੱਥੇ Politics ਦੇ ਵਿੱਚ ਜਿਹੜਾ ਹੈਗਾ ਇੱਕ ਚੰਗਾ ਜਿਹੜਾ ਹੈਗਾ ਇੱਕ ਆਪਦਾ ਫਰਜ਼ ਨਿਭਾਇਆ, ਉੱਥੇ ਹੀ ਸਮਾਜ ਸੇਵਾ ਦਾ ਖੇਤਰ ਦੇ ਵਿੱਚ ਵੀ ਅੱਗੇ ਹੋ ਕੇ ਜਿਹੜਾ ਉਹ ਕੰਮ ਕੀਤਾ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।